ਅਸੀਂ ਸੁਖਵੰਤ ਕੌਰ ਦੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਹੋਏ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ gonyana ਦੇ ਵਿੱਚ। ਸਭ ਤੋਂ ਪਹਿਲਾਂ ਸੁਖਵੰਤ ਕੌਰ ਦਾ ਅਸੀਂ ਆਪਣੇ ਚੈਨਲ Punjab Aala Podcast ਦੇ ਉੱਪਰ ਸਵਾਗਤ ਕਰਦੇ ਹਾਂ। ਬਾਅਦ ਵਿੱਚ ਜਾਣਕਾਰੀ ਲਵਾਂਗੇ ਵੀ ਇਹਨਾਂ ਨੇ ਛੋਟੇ-ਛੋਟੇ ਕੰਮਾਂ ਤੋਂ ਵੱਡੀ ਕਮਾਈ ਕਿਵੇਂ ਹਾਸਲ ਕੀਤੀ ਹੈ ਤੇ ਹੁਣ ਕਿਸ ਪੱਧਰ ਤੇ ਕੰਮ ਇਹਨਾਂ ਨੇ ਚਲਾਇਆ ਹੋਇਆ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ Punjab ਵਾਲੇ podcast ਦੇ ਉੱਪਰ ਬਹੁਤ-ਬਹੁਤ ਸਵਾਗਤ ਹੈ।
ਜੀ ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਸਾਡੇ ਤੱਕ ਪਹੁੰਚੇ ਹੋ, ਸਾਡੇ ਇਸ ਕੰਮ ਨੂੰ ਦੁਨੀਆ ਤੱਕ ਪਹੁੰਚਾਓਗੇ ਜੀ।
ਜੀ। ਤਾਂ ਦੋਸਤੋ, ਮੈਂ ਵੀਡੀਓ ਦੀ ਸਟਾਰਟਿੰਗ ਦੀ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਕਿ ਅਸੀਂ ਬਹੁਤ ਵੱਡੇ ਵੱਡੇ ਚੈਨਲਾਂ ਦੀ ਕਹਿ ਲਈਏ ਤੇ ਜਾਂ ਬਹੁਤ ਜ਼ਿਆਦਾ ਜਿਹੜੇ ਵੱਡੇ ਪੱਧਰ ਤੇ ਫੂਡ ਪ੍ਰੋਸੈਸਿੰਗ ਦੇ ਕਿੱਤੇ ਨਾਲ ਜੁੜੀਆਂ ਹੋਈਆਂ ਔਰਤਾਂ ਜਾਂ ਬਹੁਤ ਵੱਡੀਆਂ ਹੋਰ ਅਦਾਰੇ ਆ, ਅਸੀਂ ਉਹਨਾਂ ਦੀਆਂ ਵੀਡੀਓ ਝਟਪਟ ਸ਼ੇਅਰ ਕਰਦੇ ਹਾਂ ਤੇ ਦੇਖਦੇ ਵੀ ਹਾਂ, ਪਰ ਅੱਜ ਵਾਲੀ ਵੀਡੀਓ ਇਹਨਾਂ ਔਰਤਾਂ ਦੇ ਲਈ ਸ਼ੇਅਰ ਕਰਨੀ ਬਣਦੀ ਹੈ ਤਾਂ ਕਿ ਇਹਨਾਂ ਦਾ ਹੌਸਲਾ ਵੱਧ ਸਕੇ, ਕਿਉਂਕਿ ਇਹ ਛੋਟੇ-ਛੋਟੇ ਕੰਮਾਂ ਤੋਂ ਵਧੀਆ ਕਮਾਈ ਹਾਸਲ ਕਰ ਰਹੇ ਆ ਤੇ ਇਹ ਬਾਕੀ ਜਿਹੜੀਆਂ ਸਾਡੀਆਂ ਪੇਂਡੂ ਸੁਆਣੀਆਂ ਨੇ ਉਹਨਾਂ ਦੇ ਲਈ ਇਹ ਇੱਕ ਪ੍ਰੇਰਨਾ ਦੇ ਸਰੋਤ ਹੈ। ਤੁਸੀਂ ਆਪ ਦੇਖੋਗੇ ਵੀ ਇਹਨਾਂ ਨੇ ਛੋਟੇ ਜਿਹੇ ਲੈਵਲ ਤੋਂ ਇਹ ਛੋਟੇ-ਛੋਟੇ ਕੰਮ ਕਿਵੇਂ ਸ਼ੁਰੂ ਕੀਤੇ ਆ। ਨਹੀਂ ਤਾਂ ਸਾਨੂੰ ਇਹ ਹੁੰਦਾ ਵੀ ਲੈ ਹੁਣ ਤੁਸੀਂ ਆਹ ਛੋਟੇ-ਛੋਟੇ ਕੰਮ ਕਰੋਗੇ, ਆਹ ਛੋਟਾ ਜਿਹਾ ਕੰਮ ਚਲਾ ਲਿਆ ਤੁਸੀਂ, ਤੇ ਇਹ ਕੰਮ ਇਹ ਆਪਣੇ ਜ਼ੁਬਾਨੀ ਦੱਸਣਗੇ ਵੀ ਇਹ ਕਿਹੜੇ-ਕਿਹੜੇ ਕੰਮ ਹੈਗੇ ਜਿਹੜੇ ਛੋਟੇ ਕਰਦੇ ਆ। ਆਓ ਤਾਂ ਤੁਸੀਂ ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਸੀਂ ਕਿਹੜੇ-ਕਿਹੜੇ ਕੰਮ ਹੈਗੇ ਆ ਜਿਹੜੇ ਜਿਨ੍ਹਾਂ ਨੂੰ ਆਮ ਤੌਰ ਤੇ ਕਿਹਾ ਜਾਂਦਾ ਵੀ ਇਹ ਛੋਟੇ-ਛੋਟੇ ਕੰਮ ਹੈ ਤੇ ਇਹ ਤਾਂ ਆਮ ਜਿਹੇ ਕੰਮ ਹੈ, ਇਹਨਾਂ ਤੋਂ ਕੀ ਕਮਾਈ ਹੋ ਜੂਗੀ, ਪਰ ਅਸਲ ਵਿੱਚ ਇਹਨਾਂ ਤੋਂ ਕਮਾਈ ਹੁੰਦੀ ਹੈ। ਤਾਂ ਤੁਸੀਂ ਇਹ ਦੱਸੋ ਵੀ ਕਿਹੜੇ-ਕਿਹੜੇ ਕੰਮ ਇਹ ਛੋਟੇ-ਛੋਟੇ ਤੁਸੀਂ ਸ਼ੁਰੂ ਕੀਤੇ ਆ ਤੇ ਅੱਜ ਤੁਸੀਂ ਉਹਨਾਂ ਛੋਟੇ ਕੰਮਾਂ ਦੀ ਵੰਨਗੀ ਦੇ ਵਿੱਚੋਂ ਕੀ ਬਣਾਉਣ ਜਾ ਰਹੇ ਹੋ, ਇਹ ਵੀ ਦੱਸੋ।
ਹਾਂਜੀ, ਮੈਂ ਸਰ ਇਹਦੇ ਵਿੱਚ ਜਿਵੇਂ ਕਿ ਅਚਾਰ ਬਣਾਉਣਾ, ਸਕੈਚ ਬਣਾਉਣਾ, ਹੇਅਰ ਰੋਲ, ਕੱਪੜੇ ਖੁਦ ਮੈਂ ਸਟਿਚ ਕਰਕੇ ਉਹ ਸੇਲ ਕਰਦੀ ਹਾਂ। ਮੈਂ ਘਰੇ ਖੁਦ ਸਟਿਚ ਵੀ ਕਰਦੀ ਹਾਂ ਕੱਪੜੇ ਅਤੇ ਚੁੰਨੀਆਂ ਰੰਗਣ ਦਾ ਕੰਮ ਵੀ ਕਰਦੀ ਹਾਂ ਮੈਂ।
ਜੀ, ਤੇ ਇਹਨਾਂ ਸਾਰੇ ਕੰਮਾਂ ਦੀ ਤੁਸੀਂ ਜਿਹੜੀ ਤਾਲੀਮ ਹਾਸਲ ਕੀਤੀ ਹੋਈ ਹੈ, ਕਹਿ ਲਈਏ ਇਹ ਸਾਰੇ ਕੰਮਾਂ ਦੀ ਤੁਸੀਂ ਟ੍ਰੇਨਿੰਗ ਲਈ ਹੋਈ ਹੈ, ਤੇ ਅੱਜ ਤੁਸੀਂ ਦੱਸੋ ਵੀ ਅੱਜ ਜਿਹੜਾ ਹੁਣ ਤੁਸੀਂ ਜਿਹੜਾ ਆ ਰੱਖਿਆ ਹੋਇਆ ਸਮਾਨ ਇਹ ਕਾਹਦੇ ਨਾਲ ਸੰਬੰਧਿਤ ਹੈ, ਇਹ ਸਾਡੇ ਸਰੋਤਿਆਂ ਨੂੰ ਸਮਝਾ ਦਿਓ ਵੀ ਤੁਸੀਂ ਇਹਨਾਂ ਕੰਮਾਂ ਦੇ ਵਿੱਚੋਂ ਹੁਣ ਕਿਹੜਾ-ਕਿਹੜਾ ਕੰਮ ਆ ਜਿਹੜਾ ਤੋਰ ਰੱਖਿਆ।
ਇਹ ਜਿਹੜੇ ਸਰ ਮੈਂ ਸਿਖਲਾਈ ਲਈ ਹੋਈ ਹੈ, ਕੇ ਵੀ ਕੇ ਤੋਂ ਲਈ ਹੋਈ ਹੈ, ਜਿਹਦੇ ਵਿੱਚ ਕਿ ਮੈਂ ਹੁਣ ਅਚਾਰ ਦਾ ਕੰਮ ਚਲਾ ਰਹੀ ਹਾਂ, ਸਕੈਚ ਦਾ ਚਲਾ ਰਹੀ ਅਤੇ ਹੇਅਰ ਰੋਲ ਦਾ ਚਲਾ ਰਹੀ ਹਾਂ।
ਜੀ।
ਹਾਂਜੀ।
ਤੇ ਅੱਜ ਆਹ ਜਿਹੜਾ ਅਚਾਰ ਦਾ ਸਮਾਨ ਇਕੱਠਾ ਕੀਤਾ ਤੇ ਇਹ ਅੱਜ ਤੁਸੀਂ ਅਚਾਰ ਪਹਿਲਾਂ ਵਾਲਾ ਸੇਲ ਹੋ ਚੁੱਕਿਆ ਤੇ ਅੱਜ ਨਵਾਂ ਤਿਆਰ ਕਰ ਰਹੇ ਹੋ?
ਹਾਂਜੀ ਸਰ, ਪਹਿਲਾਂ ਵਾਲਾ ਅਚਾਰ ਮੇਰਾ ਤਿਆ ਮੇਲਿਆਂ ਦੇ ਵਿੱਚ ਜਾ ਰਹੇ ਆ ਜੀ ਅਸੀਂ। ਜਦੋਂ ਕਿਤੇ ਸਾਨੂੰ ਕੋਈ ਮੇਲੇ 'ਚ ਜਾਣ ਦਾ ਮੌਕਾ ਮਿਲਦਾ, ਅਸੀਂ ਉੱਥੇ ਜੋ ਵੀ ਅਚਾਰ ਬਣਾਉਂਦੇ ਜਾਂ ਸਕੈਚ ਬਣਾਉਂਦੇ ਹਾਂ, ਉੱਥੇ ਸੇਲ ਕਰਦੇ ਆ। ਫਿਰ ਸਾਨੂੰ ਜਦੋਂ ਕੋਈ ਫਿਰ ਕੋਈ ਨਵਾਂ ਕੋਈ ਔਡਰ ਆਉਂਦਾ ਤਾਂ ਸਰ ਅਸੀਂ ਫਿਰ ਉਹ ਤਿਆਰ ਕਰਦੇ ਆ ਜੀ ਅਚਾਰ।
ਜੀ, ਤੇ ਅੱਜ ਤੁਸੀਂ ਦੱਸੋ ਜੀ ਸਾਨੂੰ ਕਿਹੜਾ ਕਿਹੜਾ ਤਿਆਰ ਤਿਆਰ ਕਰ ਰਹੇ ਹੋ ਤੁਸੀਂ? ਇੱਥੇ ਜਿੰਨੇ ਅਚਾਰ ਪਏ ਆ, ਕਿਹੜੇ ਕਿਹੜੇ ਤਿਆਰ ਕਰ ਰਹੇ ਹੋ?
ਅੱਜ ਸਰ ਅਸੀਂ ਅਚਾਰ ਕਰ ਰਹੇ ਹਾਂ ਜੀ, ਜਿਵੇਂ ਕਿ ਕੱਲੀਆਂ ਮਿਰਚਾਂ ਦਾ ਹੋ ਗਿਆ, ਜਿਵੇਂ ਕਿ ਨਿੰਬੂ ਮਿਰਚ ਦਾ ਹੋ ਗਿਆ, ਕੱਲੀ ਮਿਰਚ ਦਾ ਹੋ ਗਿਆ, ਅੰਬ ਤੇ ਚਨੇ ਦਾ ਹੋ ਗਿਆ ਜੀ ਅਚਾਰ, ਕੱਲੇ ਅੰਬ ਦਾ ਹੋ ਗਿਆ, ਮਿਕਸ ਅਚਾਰ ਹੋ ਗਿਆ, ਜਿਵੇਂ ਕਿ ਮਿਰਚ, ਨਿੰਬੂ, ਅੰਬ ਦਾ ਜੀ।
ਜੀ, ਤੇ ਇਹ ਅਚਾਰ ਫਿਰ ਤੁਹਾਡੇ ਇੱਥੋਂ ਵਿਕਦੇ ਆ?
ਹਾਂਜੀ ਸਰ, ਸਾਡੇ ਅਚਾਰ ਵੀ ਮੇਰੇ ਘਰੇ ਦੁਕਾਨ ਹੈਗੀ ਆ, ਜਿਹਦੇ ਵਿੱਚ ਕਿ ਮੈਂ ਅਚਾਰ ਸੇਲ ਕਰਦੀ ਹਾਂ ਜਾਂ ਫਿਰ ਮੇਲਿਆਂ ਦੇ ਵਿੱਚ ਅਚਾਰ ਸੇਲ ਹੁੰਦਾ ਜੀ।
ਜੀ, ਤੁਹਾਨੂੰ ਦੱਸ ਦਈਏ ਵੀ ਇਹਨਾਂ ਦੀ ਇੱਕ ਸ਼ਾਪ ਹੈ, ਉਸ ਸ਼ਾਪ ਦੇ ਉੱਪਰ ਡਿਸਪਲੇ ਕਰਕੇ ਇਹਨਾਂ ਨੇ ਸਾਰਾ ਸਮਾਨ ਹੈ ਜਿਹੜਾ ਉਹ ਰੱਖਿਆ ਹੋਇਆ, ਜਿਹਦੇ ਵਿੱਚ ਭਾਂਤ ਭਾਂਤ ਦੇ ਅਚਾਰ ਆ ਜਿਹੜੇ ਉਹ ਇਹ ਸੇਲ ਕਰਦੇ ਆ। ਤੇ ਅੱਜ ਇਹ ਅਚਾਰ ਹੈਗੇ ਜਿਹੜੇ ਉਹ ਬਣਾ ਰਹੇ ਸੀ ਤੇ ਸਾਨੂੰ ਇਹਨਾਂ ਦੀ ਵੀਡੀਓ ਬਣਾਉਣ ਦਾ ਮੌਕਾ ਮਿਲ ਗਿਆ। ਇਹਨਾਂ ਨੇ ਕਿਹਾ ਕਿ ਸਾਨੂੰ ਵੀ ਸਾਡੇ ਕੰਮ ਆ ਜਿਹੜੇ ਛੋਟੇ ਛੋਟੇ, ਉਹਨਾਂ ਨੂੰ ਵੀ ਲੋਕਾਂ ਸਾਹਮਣੇ ਲਿਆਂਦਾ ਜਾਵੇ ਵੀ ਅਸੀਂ ਇਸ ਪੱਧਰ ਤੇ ਜਿਹੜੇ ਇਹ ਕੰਮ ਚਲਾ ਰੱਖੇ ਆ। ਤੇ ਦੋਸਤੋ, ਇਹ ਘਰੇਲੂ ਰਸੋਈਆਂ ਦੇ ਵਿੱਚ ਬਣੇ ਹੋਏ ਸਮਾਨ ਹੈ, ਇਹ ਉਹ ਨਹੀਂ ਵੀ ਜਿਹੜੇ ਵੱਡੀਆਂ ਵੱਡੀਆਂ ਦੁਕਾਨਾਂ ਦੇ ਵਿੱਚ ਪਈ ਆ ਪੈਕਿੰਗਾਂ, ਆਕਰਸ਼ਿਤ ਪੈਕਿੰਗਾਂ ਦੇ ਮਗਰ ਅਸੀਂ ਲਾ ਕੇ ਖਰੀਦ ਲੈਂਦੇ ਆ, ਪਰ ਉਹਦੇ ਵਿੱਚ ਸਾਫ਼ ਸ਼ੁੱਧਤਾ ਦੀ ਗਰੰਟੀ ਨਹੀਂ ਹੁੰਦੀ। ਪਰ ਇੱਥੇ ਤੁਸੀਂ ਵੇਖ ਸਕਦੇ ਹੋ ਵੀ ਕੱਲਾ ਕੱਲਾ ਸਮਾਨ ਜਿਹੜਾ ਪਿਆ ਇਹ ਇਹਨਾਂ ਨੇ ਆਪਦੇ ਹੱਥੀਂ ਤਿਆਰ ਕੀਤਾ। ਜਿਵੇਂ ਤੁਸੀਂ ਅਚਾਰ ਵੇਖ ਰਹੇ ਹੋ, ਉਹਦੀ ਕਟਾਈ ਖੁਦ ਕੀਤੀ ਹੈ, ਸਾਫ਼ ਸਫਾਈ ਖੁਦ ਕੀਤੀ ਹੈ, ਮਸਾਲੇ ਗਏ ਜਿਹੜੇ ਉਹ ਵੀ ਆਪਦੀ ਨਿਗਰਾਨੀ ਦੇ ਹੇਠ ਤਿਆਰ ਕੀਤੇ ਹੋਏ ਇਹਨਾਂ ਕੋਲੇ ਮਸਾਲੇ ਹੈ, ਜਿਨ੍ਹਾਂ ਤੋਂ ਤਿਆਰ ਕੀਤਾ ਇਹ ਸਮਾਨ ਇਹ ਵੇਚਦੇ ਹੈ। ਤੇ ਹਰ ਇੱਕ ਕੰਮ ਜਦੋਂ ਅਸੀਂ ਚਲਾਉਣਾ ਹੁੰਦਾ, ਉਹਦੀ ਟ੍ਰੇਨਿੰਗ ਬਹੁਤ ਜ਼ਰੂਰੀ ਹੁੰਦੀ ਹੈ। ਤੇ ਤੁਸੀਂ ਇੰਨੇ ਕੰਮ ਆ ਜਿਹੜੇ ਜਿਵੇਂ ਭਾਂਤ ਭਾਂਤ ਦੇ ਅਚਾਰ ਹੋ ਗਏ, ਸਕੈਸ਼ ਹੋ ਗਏ, ਮੁਰੱਬੇ ਹੋ ਗਏ, ਹਨਾ, ਇੱਕ ਹੇਅਰ ਆਇਲ ਤੁਸੀਂ ਤਿਆਰ ਕਰਦੇ ਆ, ਤੁਹਾਡਾ ਬੜਾ ਵਿਕਦਾ ਉਹ, ਤਾਂ ਇਹ ਸਾਰੇ ਕੰਮਾਂ ਦੀ ਤੁਸੀਂ ਟ੍ਰੇਨਿੰਗ ਲਈ ਫਿਰ ਜੀ?
ਹਾਂਜੀ ਸਰ, ਇਹ ਮੈਂ ਨਾ ਕੇ ਵੀ ਕੇ ਦੇ ਵਿੱਚੋਂ ਟ੍ਰੇਨਿੰਗ ਲਈ ਹੈ ਸਰ, ਅਤੇ ਇਹ ਮੈਂ ਘਰੇ ਖੁਦ ਤਿਆਰ ਕਰਦੀ ਹਾਂ ਸਰ। ਇਹਦੇ ਵਿੱਚ ਕੋਈ ਵੀ ਬਣਾਵਟੀ ਚੀਜ਼ ਨਹੀਂ ਹੈਗੀ, ਸਭ ਔਰਗੈਨਿਕ ਚੀਜ਼ਾਂ ਜਿਹੜੀਆਂ ਕਿ ਖੁਦ ਘਰੇ ਤਿਆਰ ਕਰਦੇ ਆ ਜੀ।
ਜੀ, ਤੇ ਕਈ ਵਾਰੀ ਹੁੰਦਾ ਵੀ ਅਚਾਰ ਤੇ ਮੁਰੱਬੇ ਆ ਜਿਹੜੇ ਜਾਂ ਸਕੈਸ਼ ਆ ਜਿਹੜੇ ਵੀ ਇਹ ਲੰਮੇ ਸਮੇਂ ਤੱਕ ਚੱਲਦੇ ਰਹਿਣ, ਇਹਨਾਂ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਕੈਮੀਕਲ ਚੀਜ਼ਾਂ ਪਾਈਆਂ ਜਾਂਦੀਆਂ ਵੀ ਇਹ ਲੰਮਾ ਸਮਾਂ ਤੱਕ ਪਏ ਰਹਿਣ। ਕੀ ਤੁਸੀਂ ਕੋਈ ਇਹੋ ਜਿਹਾ ਕੈਮੀਕਲ ਜਾਂ ਕੁਛ ਇਹੋ ਜਿਹਾ ਪਾਉਂਦੇ ਕੁਛ?
ਨਹੀਂ ਸਰ, ਅਸੀਂ ਕੋਈ ਇਹਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ ਯੂਜ਼ ਕਰਦੇ ਵੀ ਜਿਹੜੇ ਕਿ ਇਹਦੇ ਨਾਲ ਆਪਾਂ ਨੂੰ ਕੋਈ ਲਿਮਿਟ ਰੱਖਣੀ ਪਵੇ ਕਿ ਆਪਾਂ ਛੇ ਮਹੀਨੇ ਤੱਕ ਵਰਤ ਲਈਏ ਜਾਂ ਸਾਲ ਤੱਕ। ਇਹ ਆਪਾਂ ਦੋ ਸਾਲ ਤੱਕ, ਤਿੰਨ ਸਾਲ ਤੱਕ ਇਹ ਚੀਜ਼ਾਂ ਯੂਜ਼ ਕਰ ਸਕਦੇ ਆ ਜੀ।
ਜੀ, ਤਾਂ ਤੁਸੀਂ ਦੱਸਿਆ ਵੀ ਇਹਨਾਂ ਸਾਰੇ ਕੰਮਾਂ ਦੀ ਤੁਸੀਂ ਟ੍ਰੇਨਿੰਗ ਲਈ ਹੈ, ਤਾਂ ਟ੍ਰੇਨਿੰਗ ਦੇ ਪ੍ਰਮਾਣ ਪੱਤਰ ਹੈਗੇ ਤੁਹਾਡੇ ਕੋਲੇ? ਦਿੱਤੇ ਆ ਤੁਹਾਨੂੰ ਸਰਟੀਫਿਕੇਟ?
ਹਾਂਜੀ ਸਰ।
ਜਿਵੇਂ ਕਿ ਸਰ ਆਹ ਮੇਰੇ ਟ੍ਰੇਨਿੰਗ ਦੇ ਸਰਟੀਫਿਕੇਟ ਬਣੇ ਹੋਏ ਆ। ਇਹ ਸਾਰੀਆਂ ਟ੍ਰੇਨਿੰਗਾਂ ਸਰ ਮੈਂ ਕੇ ਵੀ ਕੇ ਚੋਂ ਲਈਆਂ, ਜੋ ਕਿ ਲੁਧਿਆਣਾ ਯੂਨੀਵਰਸਿਟੀ ਨਾਲ ਰਿਲੇਟਿਵ ਆ ਜੀ। ਕੁਛ ਮੈਂ ਲੁਧਿਆਣੇ ਯੂਨੀਵਰਸਿਟੀ ਚੋਂ ਵੀ ਟ੍ਰੇਨਿੰਗਾਂ ਲਈਆਂ ਹੋਈਆਂ ਜੀ।
ਜੀ, ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸਰਟੀਫਿਕੇਟ ਹੈ। ਇਹ ਕੰਮ ਐਵੇਂ ਨਹੀਂ ਚਲਾਏ ਹੋਏ, ਇਹ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਸਪੈਸ਼ਲ ਜਿਹੜੇ ਕੋਰਸ ਹੁੰਦੇ ਆ, ਜਿਹੜੇ ਸਵਾਣੀਆਂ ਔਰਤਾਂ ਨੂੰ ਪੈਰਾਂ ਸਿਰ ਕਰਨ ਦੇ ਲਈ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਆਰਗੇਨਾਈਜ਼ ਕਰਦੀ ਰਹਿੰਦੀ ਹੈ। ਤਾਂ ਇੱਥੋਂ ਦੇਖ ਲਓ, ਸੇਧ ਲੈ ਕੇ ਤੁਸੀਂ ਕਿਸਾਨ ਬੀਬੀਓ, ਕਿ ਕੋਈ ਵੀ ਕਿਸਾਨ ਬੀਬੀ ਜਿਹੜਾ ਉਹ ਕੰਮ ਚਲਾ ਸਕਦੀ ਹੈ। ਇਹਨਾਂ ਕੋਲੇ ਆ ਇੰਨੇ ਸਰਟੀਫਿਕੇਟ ਐਸ ਵਾਸਤੇ ਹੈ, ਇਹ ਇਹਨਾਂ ਨੇ ਟ੍ਰੇਨਿੰਗ ਲਈ ਹੋਈ ਹੈ, ਇਹਨਾਂ ਨੂੰ ਪਤਾ ਹੈ ਵੀ ਸਮਾਨ ਕਿਵੇਂ ਤਿਆਰ ਹੋਣਾ। ਦੇਖੋ, ਇੱਕ ਇਹ ਹੈ ਜਿਨ੍ਹਾਂ ਨੇ ਟ੍ਰੇਨਿੰਗ ਲਈ ਹੋਈ ਹੈ, ਸਮਾਨ ਤਿਆਰ ਕਰਦੇ ਆ, ਇੱਕ ਉਹ ਵੱਡੇ ਘਰਾਣੇ, ਵੱਡੀਆਂ ਫੈਕਟਰੀਆਂ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਮਾਰੋ ਮਾਰ ਕਰਦੀਆਂ, ਜਿਹੜੀਆਂ ਸੇਲ ਕਰਦੀਆਂ। ਤੇ ਦੇਖੋ, ਕੰਪੀਟੀਸ਼ਨ ਇੰਨੇ ਵੱਡਿਆਂ ਦੇ ਨਾਲ ਹੈ, ਇਹਨਾਂ ਪੇਂਡੂ ਖੇਤਰ ਤੋਂ ਉੱਠ ਕੇ ਜਿਹੜੀਆਂ ਬੀਬੀਆਂ ਕੰਮ ਕਰ ਰਹੀਆਂ ਉਹਨਾਂ ਦਾ। ਪਰ ਜੇਕਰ ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਕਰਾਂਗੇ, ਅਸੀਂ ਇਹਨਾਂ ਦੀ ਵੀਡੀਓ ਸ਼ੇਅਰ ਕਰਾਂਗੇ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਵੀ ਬਦਲੂਗਾ। ਇਹ ਕੰਮ ਅੱਜ ਤੁਸੀਂ ਘਰੇਲੂ ਰਸੋਈ ਦੇ ਵਿੱਚ ਸ਼ੁਰੂ ਕੀਤਾ ਵੇਖਿਆ, ਇਹ ਹੋ ਸਕਦਾ ਕੋਈ ਛੋਟੀ ਜਿਹੀ ਫੈਕਟਰੀ, ਕੋਈ ਛੋਟੀ ਜਿਹੀ ਯੂਨਿਟ ਆਉਣ ਵਾਲੇ ਸਮੇਂ ਦੇ ਵਿੱਚ ਬਣ ਜੇ। ਜੇ ਅਸੀਂ ਇਹਨਾਂ ਦਾ ਸਹਾਰਾ ਬਣਾਂਗੇ ਜਾਂ ਅਸੀਂ ਇਹਨਾਂ ਦੀ ਵੀਡੀਓ ਨੂੰ ਸ਼ੇਅਰ ਕਰਾਂਗੇ, ਇਹਨਾਂ ਤੱਕ ਲੋਕ ਪਹੁੰਚ ਕਰਨਗੇ। ਅਸੀਂ ਲਾਸਟ ਦੇ ਉੱਪਰ ਇਹਨਾਂ ਦਾ ਨੰਬਰ ਵੀ ਸ਼ੇਅਰ ਕਰਾਂਗੇ ਤਾਂ ਕਿ ਕੋਈ ਵੀ ਜੇ ਕੋਈ ਦੇਖਣ ਵਾਲਾ ਕੋਈ ਅਚਾਰ, ਕੋਈ ਕਿਸੇ ਕਿਸਮ ਦਾ ਅਚਾਰ, ਸਕੈਸ਼, ਮੁਰੱਬਾ ਜਾਂ ਕੋਈ ਹੇਅਰ ਆਇਲ ਹੈ ਜਿਹੜੇ ਜਿਹੜੇ ਖੁਦ ਤਿਆਰ ਕਰਦੇ ਆ, ਕੁਛ ਵੀ ਉਹਦੇ ਵਿੱਚ ਨਹੀਂ ਪਾਇਆ। ਜੇ ਤੁਸੀਂ ਸਮੈਲ ਦੇਖੋ ਉਹਨਾਂ ਦੀ ਤਾਂ ਬਹੁਤ ਅੱਛੀ, ਬਹੁਤ ਵਧੀਆ ਸਮੈਲ ਆਉਂਦੀ ਹੈ, ਪਤਾ ਲੱਗਦਾ ਵੀ ਹਾਂ ਇਹ ਚੀਜ਼ ਬਣੀ ਹੋਈ ਹੈ। ਤਾਂ ਇਹਨਾਂ ਦਾ ਮਾਣ ਵਧੂਗਾ, ਜਿਹੜੀਆਂ ਬੀਬੀਆਂ ਇਹਨਾਂ ਦੇ ਨਾਲ ਜੁੜ ਕੇ ਕੰਮ ਕਰਦੀਆਂ ਉਹਨਾਂ ਦਾ ਵੀ ਮਾਣ ਵਧੂਗਾ, ਠੀਕ ਹੈ, ਜੇਕਰ ਆਪਾਂ ਇਹਨਾਂ ਦਾ ਸਾਥ ਦੇਵਾਂਗੇ ਤਾਂ। ਤੇ ਖਰੀਦ ਵੀ ਸਕਦੇ ਹਾਂ ਅਸੀਂ ਇਹਨਾਂ ਪਾਸੋਂ ਇਹ ਸਾਰਿਆਂ ਸਮਾਨ ਜਿਹੜਾ ਇਹ ਤਿਆਰ ਕਰਦੇ ਆ। ਤੇ ਇਹ ਜਿਹੜਾ ਤੁਸੀਂ ਸਮਾਨ ਤਿਆਰ ਕੀਤਾ ਜੀ, ਹਨਾ, ਇਹਦਾ ਕੋਈ ਸੈਂਪਲ, ਕੋਈ ਇਹਦਾ ਇਹ ਮਾਨਤਾ ਪ੍ਰਾਪਤ ਹੈ? ਜਿਵੇਂ ਤੁਸੀਂ ਦੱਸ ਰਹੇ ਸੀਗੇ ਵੀ F S S A I ਤੋਂ ਇਹ ਸਾਰੀਆਂ ਚੀਜ਼ਾਂ ਮਾਨਤਾ ਪ੍ਰਾਪਤ ਹੈ। ਤਾਂ ਆਹ ਦੇਖੋ ਜੀ, ਇਹ F S S A I ਤੋਂ ਮਾਨਤਾ ਪ੍ਰਾਪਤ ਹੈ, ਇਹਨਾਂ ਨੂੰ ਇਹਦਾ ਨੰਬਰ ਮਿਲਿਆ ਹੋਇਆ ਤੇ ਇਸੇ ਆਧਾਰ ਤੇ ਇਹ ਜਿਹੜਾ ਹੈਗਾ ਉਹ ਸੇਲ ਕਰਦੇ ਆ। ਆਏ ਸਾਲ ਇਹ ਚੈੱਕ ਹੁੰਦਾ ਬਤੌਰ ਇਹਨਾਂ ਦੇ ਸਾਰੇ ਸੈਂਪਲ ਭਰ ਕੇ ਇਹਨੂੰ ਜਿਹੜਾ ਹੈਗਾ ਉਹ F S S A I ਤੋਂ ਜਿਹੜੀ ਮਾਨਤਾ ਮਿਲੀ ਹੋਈ ਹੈ ਤੇ ਇਹ ਉਸ ਤਰੀਕੇ ਦੇ ਨਾਲ ਹੀ ਸੇਲ ਕਰ ਰਹੇ ਹੈ। ਤੇ ਬਹੁਤ ਸਾਰੀਆਂ ਹੋਰ ਇਹਨਾਂ ਦੀਆਂ ਪ੍ਰਾਪਤੀਆਂ ਜਿਹੜੀਆਂ ਬਹੁਤ ਸਾਰੀਆਂ ਹੋਰ ਪ੍ਰਾਪਤੀਆਂ ਇਹਨਾਂ ਦੀਆਂ, ਸਕਿੱਲ ਐਂਡ ਡਿਵੈਲਪਮੈਂਟ ਸੈਂਟਰ ਤੋਂ ਇਹਨਾਂ ਨੇ ਐਜੂਕੇਸ਼ਨ ਲਈ ਹੋਈ ਹੈ, Punjab ਐਗਰੀਕਲਚਰ ਯੂਨੀਵਰਸਿਟੀ ਤੋਂ, ਠੀਕ ਹੈ। ਹਰੇਕ ਤਰ੍ਹਾਂ ਦਾ ਸਰਟੀਫਿਕੇਟ ਇਹਨਾਂ ਕੋਲੇ ਹੈਗਾ ਤੇ ਇਹਨਾਂ ਨੇ ਕੱਲੀ ਟ੍ਰੇਨਿੰਗ ਨਹੀਂ ਲਈ, ਆਪਾਂ ਦੇਖ ਰਹੇ ਹਾਂ ਵੀ ਇਹਨਾਂ ਨੇ ਉਹ ਕੰਮ ਕੀਤਾ ਵੀ ਹੈ। ਤਾਂ ਸਾਰੀਆਂ ਗੱਲਾਂ ਮੈਂ ਨਾ ਬੋਲ ਕੇ ਦੱਸਾਂ, ਤੁਸੀਂ ਵੀ ਦੱਸੋ ਸਾਨੂੰ ਵੀ ਇਹ ਸਾਰੇ ਕਾਸੇ ਦਾ ਤਜਰਬਾ ਕਿੱਦਾਂ ਦਾ ਹੈ ਤੁਹਾਡੇ ਨਾਲ। ਪਹਿਲੀ ਗੱਲ ਤਾਂ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਇਹ ਬੀਬੀਆਂ ਜਿਹੜੀਆਂ ਖੜੀਆਂ, ਇਹ ਇਸ ਇਹਨਾਂ ਦੇ ਨਾਲ, ਸੁਖਵੰਤ ਕੌਰ ਹੋਰਾਂ ਦੇ ਨਾਲ ਇਹ ਮਿਲ ਕੇ ਕੰਮ ਕਰਦੀਆਂ। ਤੇ ਕਿਵੇਂ ਲੱਗਦਾ ਜੀ ਤੁਹਾਨੂੰ, ਮਤਲਬ ਤੁਸੀਂ ਸਾਰਾ ਗਰੁੱਪ ਰਲ ਕੇ ਕੰਮ ਕਰਦੇ ਹੋ? ਇਹ ਬੀਬੀਆਂ ਜਿਹੜੀਆਂ ਤੁਸੀਂ ਦੇਖੀਆਂ ਇਧਰਲੇ ਪਾਸੇ ਬੀਬੀਆਂ ਖੜੀਆਂ, ਇਹ ਬੀਬੀਆਂ ਆਮ ਤੌਰ ਤੇ ਜ਼ਿਆਦਾਤਰ ਇਹ ਨਰੇਗਾ ਦੀਆਂ ਦਿਹਾੜੀਆਂ ਤੇ ਜਾਂਦੀਆਂ ਸੀ, ਪਰ ਬਹੁਤ ਸਾਰੀਆਂ ਇਹਨਾਂ ਵਿੱਚੋਂ ਬੀਬੀਆਂ ਜਿਹੜੀਆਂ ਪਹੁੰਚ ਨਹੀਂ ਸਕੀਆਂ ਅੱਜ, ਪਰ ਉਹ ਕੋਈ ਨਾ ਕੋਈ ਕੰਮ ਸੁਖਵੰਤ ਕੌਰ ਦੇ ਗਰੁੱਪ ਦੇ ਵਿੱਚ ਕਰਦੀਆਂ। ਚਾਹੇ ਹੋ ਸਕਦਾ ਉਹ ਸਕੈਸ਼ ਬਣਾਉਣ ਦੇ ਕੰਮ ਕਰੇ, ਅਚਾਰ, ਚਟਨੀਆਂ, ਮੁਰੱਬੇ, ਸਕੈਸ਼, ਜੈਮ, ਇਹਨਾਂ ਚੀਜ਼ਾਂ ਨੂੰ ਬਣਾਉਣ ਦਾ ਕੰਮ ਕਰੇ। ਉਹ ਸਾਰੀਆਂ ਬੀਬੀਆਂ ਇਹਨਾਂ ਦੇ ਗਰੁੱਪ 'ਚ ਕੰਮ ਕਰਦੀਆਂ। ਤਾਂ ਇਹਨਾਂ ਬੀਬੀਆਂ ਬਾਰੇ ਵੀ ਦੱਸੋ, ਕਿੰਨਿਆਂ ਜਾਣੇ ਤੁਸੀਂ ਰਲ ਕੇ ਕੰਮ ਕਰਦੇ ਹੋ, ਤੇ ਫਿਰ ਇਹ ਦੱਸੋ ਵੀ ਇਹਨਾਂ ਨੂੰ ਵੀ ਨਾਲ ਰੁਜ਼ਗਾਰ ਦੇਣ ਦਾ ਤੇ ਮਿਲ ਕੇ ਕੰਮ ਕਰਨ ਦਾ ਕਿਹੋ ਜਿਹਾ ਐਕਸਪੀਰੀਅੰਸ ਹੈ?
ਹਾਂਜੀ ਸਰ, ਅਸੀਂ ਗਰੁੱਪ ਦੇ ਵਿੱਚ ਬਾਰਾਂ ਲੇਡੀਜ਼ ਆ ਕੰਮ ਕਰਦੀਆਂ ਅਤੇ ਇਹ ਲੇਡੀਜ਼ ਮੇਰਾ ਪੂਰਾ ਸਾਥ ਦਿੰਦੀਆਂ ਅਤੇ ਨਰੇਗਾ ਵਿੱਚ ਵੀ ਕੰਮ ਕਰਦੀਆਂ ਸਰ ਉਹ, ਅਤੇ ਮੇਰੇ ਨਾਲ ਪੂਰਾ ਸਾਥ ਦਿੰਦੀਆਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਕੰਮ ਵੱਧ ਤੋਂ ਵੱਧ ਵਧੇ ਅਤੇ ਸਾਨੂੰ ਸਰਕਾਰ ਨੇ ਪਲੇਟਫਾਰਮ ਤਾਂ ਦੇ ਰੱਖੇ ਆ। ਅਸੀਂ ਕਹਿੰਦੇ ਸਾਨੂੰ ਕੋਈ ਸਟੇਸ਼ਨ ਮਿਲੇ ਜਿੱਥੇ ਅਸੀਂ ਬਹਿ ਕੇ ਆਪਦਾ ਇਹ ਕੰਮ, ਆਪਦੇ ਕੋਈ ਪ੍ਰੋਡਕਟ ਬਣਾਉਂਦੇ ਹਾਂ ਤਾਂ ਸਾਡਾ ਸੇਲ ਹੋ ਸਕੇ ਅਤੇ ਲੇਡੀਜ਼ ਨੂੰ ਵੱਧ ਤੋਂ ਵੱਧ ਕੰਮ ਮਿਲੇ।
ਜੀ, ਤੇ ਇਹਨਾਂ ਸਾਰੀਆਂ ਲੇਡੀਜ਼ ਨੂੰ ਤੁਹਾਡੇ ਨਾਲ ਮਿਲ ਕੇ ਕੰਮ ਕਰਦੀਆਂ, ਕਿਵੇਂ ਲੱਗਦਾ ਜੀ ਤੁਹਾਨੂੰ? ਮਤਲਬ ਤੁਸੀਂ ਪ੍ਰੇਰਿਤ ਕੀਤਾ ਇਹਨਾਂ ਨੂੰ, ਖੁਦ ਆਏ, ਕਿਵੇਂ ਆਏ ਤੁਹਾਡੇ ਕੋਲੇ?
ਇਹ ਸਰ ਸਾਨੂੰ ਵੀਡੀਓ ਦਫ਼ਤਰ ਵਾਲੇ ਸ਼ਿਵਰਾਜ ਸਰ ਅਤੇ ਖੇਤੀਬਾੜੀ ਦਫ਼ਤਰ ਦੇ ਮਨਪ੍ਰੀਤ ਮੈਡਮ, ਅਮਰਦੀਪ ਮੈਡਮ ਅਤੇ ਚਰਨਜੀਤ ਮੈਡਮ ਸ ਸਰ ਇਹਨਾਂ ਨੇ ਸਾਨੂੰ ਉਤਸ਼ਾਹਿਤ ਕੀਤਾ ਕਿ ਤੁਸੀਂ ਲੇ ਇੰਨੇ ਲੇਡੀਜ਼ ਨੇ ਟ੍ਰੇਨਿੰਗਾਂ ਲੈ ਰੱਖੀਆਂ, ਤੁਸੀਂ ਅੱਗੇ ਆਪਦਾ ਕੋਈ ਕੰਮ ਕ ਚਲਾਓ। ਸਾਨੂੰ ਉਹਨਾਂ ਨੇ ਸਰ ਇੰਨਾ ਉਤਸ਼ਾਹਿਤ ਕੀਤਾ ਕਿ ਅਸੀਂ ਉਹਨਾਂ ਦੇ ਕਹੇ 'ਤੇ ਇਹ ਕੰਮ ਚਲਾ ਰਹੇ ਆ। ਬਾਕੀ ਸਾਨੂੰ ਸ਼ੌਂਕ ਵੀ ਆ ਕਿ ਅਸੀਂ ਕਹਿੰਦੇ ਹਾਂ ਵੀ ਪਹਿਲਾਂ ਜਿਹੜੀਆਂ ਪੁਰਾਣੀਆਂ ਬੁੜੀਆਂ ਸੀ, ਹੁਣ ਤਾਂ ਚਲੋ ਟ੍ਰੇਨਿੰਗ ਲੈਂਦੇ ਹਾਂ ਆਪਾਂ ਅਤੇ ਇਹ ਕੰਮ ਕਰਦੇ ਆ। ਪਹਿਲਾਂ ਜਿਹੜੀਆਂ ਪੁਰਾਣੀਆਂ ਬੁੜੀਆਂ ਸੀ ਉਹ ਖੁਦ ਹੀ ਅਚਾਰ ਬਣਾਉਂਦੀਆਂ ਸੀ ਘਰੇ। ਅੱਗੇ ਕਦੋਂ ਬਾਜ਼ਾਰਾਂ ਦੇ ਵਿੱਚ ਅਚਾਰ ਮੁੱਲ ਲੈ ਕੇ ਕੋਈ ਖਾਂਦਾ ਸੀ, ਪਰ ਜੋ ਜਿਹੜੇ ਘਰ ਦੀ ਚੀਜ਼ ਆ ਉਹਦੇ ਵਰਗੀ ਤਾਂ ਕੋਈ ਰੀਸ ਨਹੀਂ, ਜਿਹਦੇ ਨਾਲ ਕਿ ਆਪਾਂ ਬਿਮਾਰੀਆਂ ਤੋਂ ਰਹਿਤ ਰਹਿੰਦੇ ਹਾਂ, ਔਰਗੈਨਿਕ ਚੀਜ਼ਾਂ ਖਾਂਦੇ ਹਾਂ ਤਾਂ ਆਪਣੀ ਸਿਹਤ ਵੀ ਵਧੀਆ ਰਹਿੰਦੀ ਆ। ਬਾਕੀ ਜਿਹੜੇ ਪੁਰਾਣੇ ਬਜ਼ੁਰਗ ਕੰਮ ਕਰਦੇ ਸੀ, ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਕੋਈ ਹੌਸਲਾ ਮਿਲੇ ਕਿ ਅਸੀਂ ਇਹ ਕੰਮ ਕਰਦੇ ਸੀ, ਸਾਡਾ ਅੱਗੇ ਸ ਸਰਕਾਰ ਨੇ ਸਾਡਾ ਸਾਥ ਦਿੱਤਾ ਅਤੇ ਅਸੀਂ ਅੱਗੇ ਕੰਮ ਨੂੰ ਤੋਰਿਆ।
ਜੀ, ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਜਿਹੜਾ ਹੈਗਾ ਉਹ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਇਹਨਾਂ ਬੀਬੀਆਂ ਦੇ ਨਾਲ ਗਰੁੱਪ ਬਣਿਆ ਹਨਾ, ਤੁਹਾਨੂੰ ਪ੍ਰੇਰਿਤ ਕੀਤਾ, ਉਤਸ਼ਾਹਿਤ ਕੀਤਾ ਨੇੜੇ ਦੇ ਅਧਿਕਾਰੀਆਂ ਨੇ, ਤੁਹਾਡਾ ਸੈਲਫ ਹੈਲਪ ਗਰੁੱਪ ਬਣ ਗਿਆ ਤੇ ਤੁਸੀਂ ਇਹ ਕੰਮ ਚਲਾ ਲਿਆ। ਤੇ ਉਹਨਾਂ ਨੇ ਤੁਹਾਨੂੰ ਟ੍ਰੇਨਿੰਗ ਦੇਤੀ, ਤੁਸੀਂ ਅੱਜ ਪੇਂਡੂ ਖੇਤਰ ਦੇ ਵਿੱਚ ਆਪਣੇ ਪਿੰਡ ਗੋਨਿਆਣੇ ਦੇ ਵਿੱਚ ਕੰਮ ਕੀਤਾ, ਤਾਂ ਹੁਣ ਕੀ ਚਾਹੁੰਦੇ ਆ ਤੁਹਾਡੀ ਸਰਕਾਰ ਤੋਂ, ਨੇੜੇ ਦੇ ਅਦਾਰੇ ਤੋਂ ਤੁਹਾਡੀ ਕੀ ਮੰਗ ਹੈ?
ਸਰ, ਸਾਡੀ ਇਹੀ ਮੰਗ ਆ ਏ ਡੀ ਸੀ ਸਾਹਿਬ ਤੋਂ, ਪੰਚਾਇਤ ਅਫਸਰ ਸਾਹਿਬ ਤੋਂ ਵੀ ਸਾਡਾ ਕੰਮ ਇਹ, ਸਾਨੂੰ ਕਿਤੇ ਸ਼ਾਪ ਦਿੱਤੀ ਜਾਵੇ ਜਿੱਥੇ ਅਸੀਂ ਬੈਠ ਕੇ ਆਪਦਾ ਪ੍ਰੋਡਕਟ ਸੇਲ ਕਰ ਸ ਕਰ ਸਕੀਏ। ਸਾਡੇ ਕੋਈ ਵੱਖਰੀ ਮਾਰਕੀਟ ਹੋਵੇ ਜਿਹਦੇ ਵਿੱਚ ਕਿ ਹੁਨਰ ਹਾਟ ਦੇ ਨਾਂ 'ਤੇ ਸ਼ੁਰੂ ਹੋਵੇ ਇਹ ਮਾਰਕੀਟ। ਮੈਂ ਇਹ ਨਹੀਂ ਚਾਹੁੰਦੀ ਕਿ ਜੇ ਮੈਂ ਕੰਮ ਕਰਦੀ ਸਿਰਫ ਮੈਂ ਹੀ ਇੱਕ ਮੈਨੂੰ ਹੀ ਇਕੱਲੀ ਸ਼ੋਪ ਮਿਲੇ। ਜਿੰਨੀਆਂ ਵੀ ਲੇਡੀਜ਼ ਆ, ਹਰ ਇੱਕ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਲੇਡੀਜ਼ ਨੇ ਕੰਮ ਤੋਰਿਆ ਹੋਇਆ। ਅਸੀਂ ਕਹਿੰਦੇ ਵੀ ਸਾਡੀ ਵੱਖਰੀ ਮਾਰਕੀਟ ਇੱਕ ਬਣਾਈ ਜਾਵੇ ਜਿਹਦਾ ਹੁਨਰ ਹਾਟ ਨਾਮ ਦਿੱਤਾ ਜਾਵੇ ਅਤੇ ਹੋਰ ਲੇਡੀਜ਼ ਨੂੰ ਵੀ ਇਸ ਚੀਜ਼ ਤੋਂ ਉਤਸ਼ਾਹਿਤ ਹੋਣਗੀਆਂ ਕਿ ਸਾਨੂੰ ਸਾਡੀ ਸਰਕਾਰ ਨੇ ਸਾਡੀ ਬਾਂਹ ਫੜੀ ਆ ਅਤੇ ਸਾਡਾ ਬਹੁਤ ਸਾਥ ਦਿੱਤਾ ਅਤੇ ਅਸੀਂ ਹੌਸਲੇ ਨਾਲ ਕੰਮ ਕਰੀਏ।
ਜੀ ਬਿਲਕੁਲ ਜੀ। ਦੇਖੋ, ਪੇਂਡੂ ਖੇਤਰ ਦੇ ਵਿੱਚ ਰਹਿਣ ਵਾਲੀਆਂ ਸੁਆਣੀਆਂ ਦੀ ਕਿੰਨੀ ਚੰਗੀ ਸੋਚ ਹੈ ਕਿ ਇਹ ਕਹਿੰਦੇ ਵੀ ਇਹਨਾਂ ਨੇ ਨਾਂ ਵੀ ਸੋਚ ਰੱਖਿਆ ਵੀ ਹੁਨਰ ਆਰਟਸ ਦੇ ਨਾਂ ਦੇ ਉੱਪਰ ਕੋਈ ਮਾਰਕੀਟ ਹੋਵੇ ਜਿੱਥੇ ਇਹਨਾਂ ਨੂੰ ਕੋਈ ਖਰਚਾ ਨਾ ਦੇਣਾ ਪਵੇ, ਜਗ੍ਹਾ ਮਿਲ ਜੇ, ਦੁਕਾਨਾਂ ਮਿਲ ਜਾਣ, ਤਾਂ ਕਿ ਇਹ ਪੇਂਡੂ ਏਰੀਏ ਦੇ ਵਿੱਚ ਜਿੱਥੇ ਸੇਲ ਕਰ ਰਹੇ ਆ, ਹੁਣ ਇਹਨਾਂ ਦੀ ਸੇਲ ਹੈਗੀ ਜਿਹੜੀ ਉਹ ਸ਼ਹਿਰੀ ਖੇਤਰ ਦੇ ਵਿੱਚ ਹੋਣ ਲੱਗ ਜੇ, ਤਾਂ ਕਿ ਸ਼ਹਿਰ ਦੇ ਲੋਕ ਵੀ ਇਹ ਚੀਜ਼ਾਂ ਇਹਨਾਂ ਤੋਂ ਖਰੀਦ ਸਕਣ ਤੇ ਇਹਨਾਂ ਦਾ ਫਾਇਦਾ ਹੋ ਸਕੇ, ਇਹ ਵਿਕਰੀ ਹੋ ਸਕੇ। ਤੇ ਜਿਹੜੇ ਇਸ ਵੇਲੇ ਆਪਾਂ ਨੂੰ ਵੇਖ ਰਹੇ ਆ, ਬਹੁਤ ਸਾਰੇ ਦਰਸ਼ਕ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਵੀਡੀਓ ਦੇਖਣ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਰ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵਧੀਆ ਵਧੀਆ ਹੀ ਖਾਓ, ਘਰ ਦਾ ਬਣਿਆ ਹੋਇਆ ਖਾਓ, ਉਸੇ ਰਸੋਈਆਂ ਦੇ ਵਿੱਚੋਂ ਤਿਆਰ ਹੁੰਦਾ ਜਿੱਥੋਂ ਆਪਾਂ ਬਾਹਰ ਆਪਾਂ ਢਾਬੇ ਤੋਂ ਰੋਟੀ ਖਾਂਦੇ ਤਾਂ ਘਰ ਦੀ ਰੋਟੀ ਖਾਂਦੇ ਫਰਕ ਹੁੰਦਾ। ਉਹੀ ਇਹ ਚੀਜ਼ਾਂ 'ਚ ਜਿਵੇਂ ਕਿ ਅਚਾਰ ਹੋ ਗਿਆ, ਸਕੈਚ ਹੋ ਗਿਆ, ਜਾਂ ਇੱਕ ਮੈਂ ਹੇਅਰ ਆਇਲ ਬਣਾ ਰਹੀ ਹਾਂ ਜਿਹਦੇ ਵਿੱਚ ਕਿ ਵਾਲ ਝੜਨ ਤੋਂ ਰੋਕਦਾ, ਵਾਲ ਲੰਬੇ ਹੁੰਦੇ ਆ। ਮੈਂ ਕਹਿੰਦੀ ਇਹੋ ਜਿਹੇ ਬਿਨਾਂ ਕੈਮੀਕਲ ਵਾਲੇ ਤੁਸੀਂ ਪ੍ਰੋਡਕਟ ਯੂਸ ਕਰੋ ਤਾਂ ਤੁਹਾਨੂੰ ਬਹੁਤ ਫਾਇਦਾ ਹੋਊਗਾ ਜੀ।
ਜੀ, ਤੇ ਜਿਹੜਾ ਤੁਸੀਂ ਇਹ ਅਚਾਰ, ਚਟਨੀਆਂ, ਮੁਰੱਬੇ, ਸਕੈਸ਼, ਜੈਮ ਵੇਚਦੇ ਹੋ, ਇਹਦਾ ਕੋਈ ਤੁਸੀਂ ਮਾਰਕਾ, ਕੋਈ ਨਾਂ ਰੱਖਿਆ ਹੋਇਆ ਇਹਦਾ, ਕਿਹੜੇ ਲੇਬਲ ਥੱਲੇ ਵੇਚਦੇ ਹੋ ਜੀ?
ਹਾਂਜੀ ਸਰ, ਇਹ ਜੋਤੀ ਜੀਵਿਕਾ ਦੇ ਸੈਲਫ ਹੈਲਪ ਗਰੁੱਪ ਦੇ ਨਾਂ 'ਤੇ ਅਸੀਂ ਇਹ ਮਾਰਕਾ ਲਗਾ ਕੇ ਵੇਚ ਰਹੇ ਹਾਂ ਜੀ, ਜੋਤੀ ਜੀਵਿਕਾ ਸੈਲਫ ਹੈਲਪ ਗਰੁੱਪ ਜੀ।
ਜੀ, ਇਸ ਗਰੁੱਪ ਤੇ ਇਸ ਨਾਮ ਦੇ ਥੱਲੇ ਇਹੀ ਲੇਬਲ ਹੈ ਇਹਨਾਂ ਦੇ ਅਚਾਰਾਂ ਦੇ ਉੱਪਰ ਲੱਗਿਆ ਹੋਇਆ, ਜਿਹੜਾ ਜੇ ਤੁਸੀਂ ਕਿਤੇ ਮਾਰਕੀਟ ਦੇ ਵਿੱਚ ਵੀ ਦੇਖ ਲਓ ਤਾਂ ਕਈ ਦੁਕਾਨਾਂ ਵਾਲੇ ਜੇ ਅਪਰੋਚ ਕਰਨ ਤਾਂ ਉਹ ਵੀ ਇਸ ਮਾਰਕੇ ਦਾ ਜਿਹੜਾ ਅਚਾਰ, ਚਟਨੀਆਂ ਜਿਹੜੇ ਉਹ ਇਹਨਾਂ ਤੋਂ ਹੋਲਸੇਲ ਦੇ ਵਿੱਚ ਲੈ ਕੇ ਅੱਗੇ ਵੇਚ ਸਕਦੇ ਆ। ਤਾਂ ਦੇਖੋ, ਆਹ ਜਿਹੜੇ ਅਚਾਰ, ਚਟਨੀਆਂ, ਮੁਰੱਬੇ ਪਏ ਆ ਇੱਧਰਲੇ ਪਾਸੇ, ਇਹਦੇ ਬਾਰੇ ਦੱਸੋ ਕਿਹੜੇ ਕਿਹੜੇ ਆ ਜੀ?
ਇਹ ਸਰ ਮੁਰੱਬਾ ਹੈ, ਆਮਲੇ ਦਾ ਮੁਰੱਬਾ ਤਿਆਰ ਕੀਤਾ ਹੋਇਆ। ਆਹ ਸਰ ਅਚਾਰ ਤਿਆਰ ਕੀਤਾ ਹੋਇਆ ਜੋ ਕਿ ਕਿੰਨੂਆਂ ਦੇ ਸਿਰਕਾ ਤੋਂ ਤਿਆਰ ਕੀਤਾ ਹੋਇਆ, ਆਮਲੇ ਦਾ ਅਚਾਰ ਕੀਤਾ ਹੋਇਆ, ਨਿੰਬੂ ਦਾ ਜੀ। ਆਹ ਸਕੈਚ ਕੀਤਾ ਹੋਇਆ ਤਾਂ ਕਿੰਨੂ ਦੇ ਤੋਂ ਤਿਆਰ ਕੀਤਾ ਹੋਇਆ ਜੀ ਸਕੈਚ। ਆਹ ਹੈਅਰ ਆਇਲ ਆ ਜੀ, ਜੋ ਕਿ ਵਾਲਾਂ ਤੋਂ ਝੜਨ ਤੋਂ ਰੋਕਦਾ ਹੈ, ਵਾਲਾਂ ਨੂੰ ਲੰਬੇ ਲੰਬੇ ਕਰਦਾ ਤੇ ਵਾਲ ਸੰਘਣੇ ਵੀ ਕਰਦਾ ਜੀ।
ਜੀ, ਤੇ ਇਹ ਜਿਹੜਾ ਤੇਲ ਤੁਸੀਂ ਦੱਸਿਆ, ਇਹ ਤੇਲ ਦੇ ਵਿੱਚ ਕੀ ਕੁਝ ਪਾਉਣੇ ਆ ਜੀ? ਕੀ ਇਹਦੀਆਂ ਕੁਆਲਟੀਆਂ ਤੇਲ ਦੀਆਂ?
ਸਰ, ਇਸ ਤੇਲ ਦੇ ਵਿੱਚ ਜਿਵੇਂ ਕਿ ਬੇਰੀ ਦੇ ਪੱਤੇ ਹੋ ਗਏ, ਨਿੰਮ ਦੇ ਪੱਤੇ ਹੋ ਗਏ, ਮਹਿੰਦੀ ਪੱਤਾ ਹੋ ਗਿਆ, ਭਰਿੰਗਰਾਜ ਹੋ ਗਿਆ, ਨਰਗੁੰਡੀ ਹੋ ਗਿਆ, ਐਲੋਵੀਰਾ ਹੋ ਗਿਆ, ਆਮਲਾ ਹੋ ਗਿਆ। ਘੱਟੋ ਘੱਟ ਪੰਦਰਾਂ ਇਹਦੇ ਵਿੱਚ ਪ੍ਰੋਡਕਟ ਪਾ ਕੇ ਤਿਆਰ ਕਰਦੇ ਆ ਇਹ ਤੇਲ ਇਹ, ਜੋ ਕਿ ਦੋ ਦਿਨ ਵਾਸਤੇ ਮਿੱਟੀ ਦੇ ਭਾਂਡੇ ਵਿੱਚ ਭਿਉਂਦੇ ਆ ਜੀ, ਤੇ ਉਸ ਨੂੰ ਤੀਜੇ ਦਿਨ ਫਿਰ ਤੇਲ ਦੇ ਵਿੱਚ, ਸਰ੍ਹੋਂ ਦੇ ਤੇਲ ਵਿੱਚ ਤਿਆਰ ਕਰਦੇ ਆ ਜੀ, ਜੋ ਕਿ ਪੰਜ ਤੋਂ ਛੇ ਘੰਟੇ ਦੇ ਵਿੱਚ ਤਿਆਰ ਹੁੰਦਾ ਇਹ ਤੇਲ।
ਜੀ, ਤੇ ਬਹੁਤ ਕਿੰਨਾ ਕੁ ਵਧੀਆ ਰਿਜ਼ਲਟ ਹੈ ਜੀ, ਕਿੰਨਾ ਕੁ ਕਿੰਨਾ ਕੁ ਵਿਕਦਾ ਜੀ ਇਹ?
ਇਹ ਸਰ ਬਹੁਤ ਜ਼ਿਆਦਾ ਸੇਲ ਹੋ ਰਿਹਾ ਤੇਲ ਇਹ ਮੇਰਾ, ਤੇ ਇਹਦਾ ਰਿਜ਼ਲਟ ਇੱਕ ਸ਼ੀਸ਼ੀ ਤੁਸੀਂ ਯੂਜ਼ ਕਰੋਗੇ ਤੇ ਤੁਹਾਨੂੰ ਰਿਜ਼ਲਟ ਦਊਗਾ ਜੀ।
ਜੀ, ਤਾਂ ਦੇਖੋ ਆਪਾਂ ਬਹੁਤ ਸਾਰੀਆਂ ਹੋਰ ਚੀਜ਼ਾਂ, ਮੈਂ ਫੇਰ ਉੱਥੇ ਆ ਜਾਂਦਾ ਵਾਰ-ਵਾਰ ਵੀ ਅਸੀਂ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਜਾਂ ਵੱਡੇ ਵੱਡੇ ਮਾਲਸ ਤੋਂ ਅਸੀਂ ਖਰੀਦਣਾ ਪਸੰਦ ਕਰਦੇ ਹਾਂ, ਪਰ ਜਿਹਦੀ ਸਿਰਫ ਪੈਕਿੰਗ ਆਕਰਸ਼ਿਤ ਹੁੰਦੀ ਹੈ। ਇਹ ਤੁਸੀਂ ਦੇਖ ਲਓ, ਹੋ ਸਕਦਾ ਇਹਨਾਂ ਡੱਬਿਆਂ ਦੀ, ਇਹਨਾਂ ਲੇਬਲਾਂ ਦੀ ਤੁਹਾਨੂੰ ਜਿਹੜੀ ਪੈਕਿੰਗ ਉਹ ਆਕਰਸ਼ਿਤ ਨਾ ਲੱਗੇ, ਪਰ ਇਹਨਾਂ ਵਿਚਲਾ ਜਿਹੜਾ ਸਮਾਨ ਹੈ ਉਹ ਖਾਲਸ ਹੈ, ਸ਼ੁੱਧ ਹੈ ਤੇ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਤੋਂ ਬਿਲਕੁਲ ਰਹਿਤ ਹੈ। ਤੇ ਅਸੀਂ ਹੌਸਲਾ ਅਫਜ਼ਾਈ ਕਰ ਸਕਦੇ ਇਹਨਾਂ ਦੀ, ਇਹਨਾਂ ਦੀ ਵੀਡੀਓ ਸ਼ੇਅਰ ਕਰਕੇ। ਸਾਨੂੰ ਇੰਨਾ ਕੁ ਜ਼ਰੂਰ ਹੈ ਵੀ ਇਹਨਾਂ ਦੀ ਜੇਕਰ ਕੋਈ ਅਜਿਹੇ ਸੇਲਰ ਤੱਕ ਪਹੁੰਚ ਜਾਂਦੀ ਹੈ ਵੀ ਜਿਹੜਾ ਇਹਨਾਂ ਤੋਂ ਅਚਾਰ, ਚਟਨੀਆਂ, ਮੁਰੱਬੇ ਖਰੀਦਣ ਲੱਗ ਜੇ ਤੇ ਉਹ ਗਾਂਹ ਅੱਗੇ ਵੇਚਣ ਲੱਗ ਜੇ, ਤਾਂ ਮੈਨੂੰ ਲੱਗਦਾ ਵੀ ਇਹਨਾਂ ਇਹ ਇਹਨਾਂ ਸੁਆਣੀਆਂ ਦਾ ਕੰਮ ਹੈ ਜਿਹੜਾ ਉਹ ਹੋਰ ਵਧੀਆ ਤਰੀਕੇ ਦੇ ਨਾਲ ਰੁੜ ਸਕਦਾ, ਜਿੰਨਾ ਚਿਰ ਇਹਨਾਂ ਨੂੰ ਸ਼ਹਿਰ ਦੇ ਨੇੜੇ ਜਾਂ ਸ਼ਹਿਰ ਦੇ ਵਿੱਚ ਕੋਈ ਸਰਕਾਰੀ ਥਾਂ ਦੇ ਉੱਪਰ ਕੋਈ ਸ਼ਾਪ, ਕੋਈ ਜਗ੍ਹਾ ਨਹੀਂ ਮਿਲਦੀ ਵੀ ਜਿੱਥੋਂ ਇਹਨਾਂ ਦਾ ਵੱਧ ਤੋਂ ਵੱਧ ਸਮਾਨ ਹੈ ਜਿਹੜਾ ਉਹ ਸੇਲ ਹੋ ਸਕੇ। ਤਾਂ ਅੱਜ ਸਾਡੇ ਦੇਖਣ ਵਾਲਿਆਂ ਨੂੰ ਤੁਸੀਂ ਕੋਈ ਵੱਖਰੀ ਵੱਖਰਾ ਅਚਾਰ ਬਣਾ ਕੇ ਦੱਸੋ ਵੀ ਜਿਹੜਾ ਤੁਹਾਡਾ ਸਭ ਤੋਂ ਵੱਧ ਵਿਕਦਾ, ਕਿਹੜਾ ਅਚਾਰ ਹੈ ਜੀ ਜਿਹੜਾ ਸਭ ਤੋਂ ਵੱਧ ਵਿਕਦਾ, ਤੇ ਉਸ ਤੁਸੀਂ ਸਾਨੂੰ ਕਿਹੜਾ ਅਚਾਰ ਬਣਾਉਣਾ ਸਿਖਾਓਗੇ?
ਹਾਂਜੀ, ਅੱਜ ਸਰ ਤੁਹਾਨੂੰ ਮੈਂ ਅੰਬ ਦਾ ਤੇ ਚਨੇ ਦਾ ਅਚਾਰ ਬਣਾਉਣਾ ਦੱਸੂੰਗੀ ਜੀ, ਜੋ ਕਿ ਬਹੁਤ ਜ਼ਿਆਦਾ ਸੇਲ ਹੋ ਰਿਹਾ। ਇਹਦੇ ਵਿੱਚ ਜਿਵੇਂ ਕਿ ਚਨੇ ਹੋ ਗਏ ਜੀ, ਚਿੱਟੇ ਛੋਲੇ ਹੋ ਗਏ, ਅੰਬ ਹੋ ਗਏ, ਮੇਥੀ ਦਾਣਾ ਹੋ ਗਿਆ, ਰਾਈ ਹੋ ਗਈ, ਕਾਲਾ ਨਮਕ ਹੋ ਗਿਆ, ਚਿੱਟਾ ਨਮਕ ਹੋ ਗਿਆ, ਟਾਟਾ ਨਮਕ, ਮਿਰਚ ਹੋ ਗਈ, ਹਲਦੀ ਹੋ ਗਈ, ਜੋ ਕਿ ਇਹਨਾਂ ਨਾਲ ਆਪਾਂ ਇਹ ਅਚਾਰ ਤਿਆਰ ਕਰਾਂਗੇ। ਤੇ ਅਚਾਰ ਬਣਾਉਣਾ ਵੀ ਬਹੁਤ ਸੌਖਾ ਹੈ ਤੇ ਇਹ ਖਾਣ 'ਚ ਵੀ ਬਹੁਤ ਟੇਸਟੀ ਬਣਦਾ, ਜੋ ਕਿ ਆਪਣਾ ਛੇ ਤੋਂ ਸੱਤ ਦਿਨਾਂ ਦੇ ਅੰਦਰ ਇਹ ਅਚਾਰ ਤਿਆਰ ਹੋ ਜਾਂਦਾ ਜੀ। ਜਿਹੜਾ ਅੰਬ ਆ ਜੀ, ਇਹ ਅੰਬ ਆਪਾਂ ਪਹਿਲਾਂ ਇੱਕ ਰਾਤ ਵਾਸਤੇ ਭਿਉਣਾ ਹਲਦੀ ਤੇ ਨਮਕ ਲਾ ਕੇ। ਜਦੋਂ ਇਹਦਾ ਪਾਣੀ ਨਿਕਲ ਜਾਂਦਾ, ਉਹਦੇ ਵਿੱਚ ਇੱਕ ਰਾਤ ਵਾਸਤੇ ਆਪਾਂ ਚਨੇ ਭਿਉਣੇ ਆ ਉਸੇ ਪਾਣੀ ਦੇ ਵਿੱਚ, ਜੋ ਕਿ ਅੰਬ ਦੇ ਵਿੱਚੋਂ ਨਿਕਲਦਾ। ਉਸ ਤੋਂ ਬਾਅਦ ਇਹ ਆਪਾਂ ਅਚਾਰ ਤਿਆਰ ਕਰਨਾ ਜੀ।
ਜੀ।
ਹੁਣ ਆਪਾਂ ਕੜਾਹੀ ਰੱਖ ਲਈ ਗੈਸ ਤੇ, ਉਹਦੇ ਵਿੱਚ ਤੇਲ ਪਾਵਾਂਗੇ ਦੋ ਸੌ ਤੋਂ ਲੈ ਕੇ ਢਾਈ ਸੌ ਗ੍ਰਾਮ ਦੇ ਵਿਚਕਾਰ।
ਹਾਂਜੀ, ਤੇਲ ਗਰਮ ਹੋਣ ਤੋਂ ਬਾਅਦ ਜਦੋਂ ਕਿ ਇਹਦੇ ਵਿੱਚ ਧੂੰਆਂ ਨਿਕਲਣ ਲੱਗ ਜੇ, ਪੂਰਾ ਗਰਮ ਹੋ ਜੇ ਤੇਲ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮੇਥੇ ਪਾਉਣੇ ਆ। ਆਪਣਾ ਤੇਲ ਗਰਮ ਹੋ ਚੁੱਕਿਆ, ਜਿਹਦੇ ਵਿੱਚ ਕਿ ਆਪਾਂ ਮੇਥੇ ਪਾਉਣੇ ਆ। ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸ ਕਰ ਲੈਣਾ ਤੇਲ ਦੇ ਵਿੱਚ, ਥੋੜ੍ਹਾ ਸੇਕ ਲਵਾ ਕੇ। ਉਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਰਾਈ ਪਾ ਦੇਣੀ ਆ। ਰਾਈ ਪਾਉਣ ਤੋਂ ਬਾਅਦ ਫਿਰ ਆਪਾਂ ਨੂੰ ਤੇਲ ਵਿੱਚ ਹੀ ਮਿਕਸ ਕਰ ਦੇਣਾ। ਮੇਥੀ ਤੇ ਰਾਈ ਨੂੰ ਮਿਕਸ ਕਰਕੇ ਜਦੋਂ ਥੋੜ੍ਹਾ ਜਿਹਾ ਇਹ ਪੱਕਣ ਲੱਗ ਜੇ, ਉਸ ਤੋਂ ਬਾਅਦ ਆਪਾਂ ਕਾਲਾ ਨਮਕ, ਟਾਟਾ ਨਮਕ, ਲਾਲ ਮਿਰਚ ਤੇ ਹਲਦੀ ਮਿਕਸ ਕਰਨੀ ਆ। ਹੁਣ ਆਪਣੇ ਇਹ ਮੇਥੇ ਤੇ ਰਾਈ ਰਿੱਝਣ ਲੱਗ ਗਏ ਆ। ਉਸ ਤੋਂ ਬਾਅਦ ਆਪਾਂ ਹਲਦੀ, ਲਾਲ ਮਿਰਚ, ਟਾਟਾ ਨਮਕ ਤੇ ਕਾਲਾ ਨਮਕ ਮਿਕਸ ਕਰ ਦੇਣਾ। ਇਹ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਚਨੇ ਤੇ ਅੰਬ ਉਹ ਇਹਦੇ ਵਿੱਚ ਮਿਕਸ ਕਰ ਦੇਣੇ ਆ। ਇਹ ਆਪਣਾ ਹੁਣ ਅੰਬ ਦਾ ਤੇ ਚਨੇ ਦਾ ਅਚਾਰ ਤਿਆਰ ਹੈ। ਇਹਨੂੰ ਇੱਕ ਰਾਤ ਵਾਸਤੇ ਆਪਾਂ ਇਹ ਕੜਾਹੀ ਨੂੰ ਕੱਪੜਾ ਬੰਨ੍ਹ ਕੇ ਰੱਖ ਦੇਣਾ ਤੇ ਦੂਜੇ ਦਿਨ ਇਹਨੂੰ ਡੱਬੇ ਦੇ ਵਿੱਚ ਪਾ ਕੇ ਆਪਾਂ ਧੁੱਪ ਵੀ ਲਵਾ ਸਕਦੇ ਆ। ਕੱਪੜਾ ਬੰਨ੍ਹ ਕੇ ਡੱਬੇ ਦੇ ਮੂੰਹ 'ਤੇ ਕੱਪੜਾ ਬੰਨ੍ਹ ਕੇ ਸੂਤੀ ਤੇ ਆਪਾਂ ਇਹਨੂੰ ਧੁੱਪ ਵੀ ਲਵਾ ਸਕਦੇ ਹਾਂ। ਜੇ ਅਗਰ ਨਹੀਂ ਧੁੱਪ ਲਵਾ ਸਕਦੇ ਤਾਂ ਆਪਾਂ ਅੰਦਰ ਵੀ ਇਹਨੂੰ ਰੱਖ ਸਕਦੇ ਹਾਂ। ਸੱਤ ਤੋਂ ਅੱਠ ਦਿਨਾਂ ਦੇ ਅੰਦਰ ਅੰਦਰ ਇਹ ਅਚਾਰ ਤਿਆਰ ਆ ਜੀ।
ਜੀ, ਇਸ ਤਰੀਕੇ ਦੇ ਨਾਲ ਜਿਹੜੇ ਬਾਕੀ ਅਚਾਰ ਆ ਉਹ ਵੀ ਬਣਾਉਂਦੇ ਆ, ਤੇ ਕਿਉਂਕਿ ਮੈਂ ਤਾਂ ਇਹ ਤਿਆਰ ਕੀਤਾ ਹੋਇਆ ਤੁਸੀਂ ਹੁਣ ਦੇਖਿਆ, ਮੈਂ ਤਿਆਰ ਕੀਤਾ ਹੋਇਆ ਅਚਾਰ ਵੀ ਵੇਖ ਲਿਆ, ਬੜਾ ਵਧੀਆ ਇਹਦਾ ਸਵਾਦ ਆ ਅਚਾਰ ਦਾ, ਤੇ ਕਿਉਂਕਿ ਚਣੇ ਦੇ ਨਾਲ ਅੰਬ ਦਾ ਅਚਾਰ ਹੈ ਜਿਹੜਾ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਬਣਾਇਆ ਤੇ ਸਵਾਦ ਵੀ ਇਹਦਾ ਓਨਾ ਹੀ ਜ਼ਿਆਦਾ ਵਧੀਆ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਦੇਖਣ ਵਾਲੇ ਆ ਉਹ ਇਹ ਅਚਾਰ ਟਰਾਈ ਕਰ ਸਕਦੇ ਆ, ਬਣਾ ਕੇ ਵੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ, ਤੇ ਜੇ ਖਰੀਦਣਾ ਹੋਵੇ ਇਹ ਅਚਾਰ ਤਾਂ ਤੁਸੀਂ ਇਹਨਾਂ ਦੇ ਨਾਲ ਜੁੜ ਸਕਦੇ ਹੋ। ਆਹ ਪਿੱਛੇ ਜਿਹੜੀਆਂ ਬੀਬੀਆਂ ਖੜੀਆਂ ਇਹ ਸੁਖਵੰਤ ਕੌਰ ਹੋਰਾਂ ਦੇ ਗਰੁੱਪ ਦੇ ਵਿੱਚ ਹੈ। ਇਹ ਵੀ ਸਾਡੀਆਂ ਪੇਂਡੂ ਸੁਆਣੀਆਂ ਤੇ ਇਹ ਰਲ ਕੇ ਕੰਮ ਕਰਦੇ ਆ ਸਾਰੇ ਜਾਣੇ। ਤੇ ਆਪਾਂ ਇਹਨਾਂ ਤੋਂ ਵੀ ਪੁੱਛ ਲੈਨੇ ਆ ਵੀ ਕਿਵੇਂ ਲੱਗਦਾ ਤੁਹਾਨੂੰ ਜੀ ਕੰਮ ਕਰਨਾ, ਤੇ ਕਿਵੇਂ ਲੱਗਦਾ ਤੁਹਾਨੂੰ ਇਹ ਕੰਮ ਕਰਨਾ, ਕੀ ਚਾਹੁੰਦੇ ਹੋ ਵੀ ਕਿਵੇਂ ਵਧਾਉਣਾ ਚਾਹੁੰਦੇ ਹੋ ਕੰਮ ਨੂੰ?
ਕੰਮ ਸਾਨੂੰ ਕਰਨਾ ਬਹੁਤ ਸੋਹਣਾ ਲੱਗਦਾ ਅਤੇ ਵੈਸੇ ਸਾਡੀ ਕੋਈ ਹੈਲਪ ਕਰੇ ਤਾਂ ਅਸੀਂ ਰਲ ਮਿਲ ਕੇ ਕੰਮ ਹੋਰ ਵੀ ਵਧਾਈਏ ਅਤੇ
ਜੀ, ਤੇ ਕੀ ਕੀ ਚਾਹੁੰਦੇ ਹੋ ਜੀ?
ਸਾਨੂੰ ਕੋਈ ਵਧਾਰਾ ਵੀ ਮਿਲੇ।
ਜੀ, ਕਿਸ ਤਰ੍ਹਾਂ ਦਾ ਵਧਾਰਾ ਚਾਹੁੰਦੇ ਹੋ?
ਕੰਮ ਦਾ ਹੀ ਵੀ ਕੰਮ ਵੀ ਮਿਲੇ ਅਤੇ ਪੈਸਾ ਵੀ ਵਧੇ ਅਤੇ ਕਿਤੇ ਸਾਨੂੰ ਕਾਰੋਬਾਰ ਚਲਾਉਣ ਵਾਸਤੇ ਕੋਈ ਸਾਨੂੰ ਕੋਈ ਘਰ, ਕੋਈ ਦੁਕਾਨ ਮਿਲੇ, ਅਸੀਂ ਉੱਥੇ ਬਹਿ ਕੇ ਕੰਮ ਕਰ ਸਕੀਏ।
ਜੀ, ਇਹਨਾਂ ਦੀ ਮੰਗ ਇਹੀ ਹੈ ਵੀ ਕਿਉਂਕਿ ਜਦੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਤਾਂ ਉਦੋਂ ਇਹ ਹੁੰਦਾ ਵੀ ਇਹ ਪੇਂਡੂ ਖੇਤਰ ਦੇ ਨਾਲ ਸੰਬੰਧਿਤ ਹੈ ਤੇ ਸ਼ਹਿਰਾਂ ਦੇ ਵਿੱਚ ਕੰਮ ਚਲਾਉਣ ਵਾਸਤੇ ਕੋਈ ਇੰਨੀ ਜ਼ਿਆਦਾ ਇਹ ਪੈਸੇ ਸੁਆਣੀਆਂ ਨਹੀਂ ਲਾ ਸਕਦੀਆਂ ਵੀ ਸ਼ਹਿਰ ਦੇ ਵਿੱਚ ਕੋਈ ਦੁਕਾਨ ਖਰੀਦ ਲੈਣ। ਆਪਾਂ ਨੂੰ ਵੀ ਪਤਾ ਹੈ ਵੀ ਸ਼ਹਿਰ ਦੇ ਵਿੱਚ ਮਹਿੰਗੇ ਸੌਦੇ ਆ, ਮਹਿੰਗੀਆਂ ਥਾਵਾਂ, ਮਹਿੰਗੀਆਂ ਦੁਕਾਨਾਂ, ਤੇ ਜੇਕਰ ਇਹਨਾਂ ਨੂੰ ਸਰਕਾਰੀ ਸਹੂਲਤ ਦੇ ਮੁਤਾਬਕ ਜਿੱਥੋਂ ਇਹਨਾਂ ਨੇ ਟ੍ਰੇਨਿੰਗ ਲਈ ਹੈ, ਜੇਕਰ ਉਹ ਇਹਨਾਂ ਦੀ ਮਦਦ ਕਰਨ ਤਾਂ ਇਹਨਾਂ ਵਾਸਤੇ ਕੋਈ ਮਾਰਕੀਟ ਜਿਹੜੀ ਹੈ ਉਹ ਆਰਗੇਨਾਈਜ਼ ਕੀਤੀ ਜਾ ਸਕਦੀ ਹੈ, ਭਾਵੇਂ ਉਹ ਹਫ਼ਤੇਦਾਰ, ਜਿਵੇਂ ਬਹੁਤ ਸਾਰੀਆਂ ਥਾਵਾਂ ਤੇ ਪੰਦਰਾਂ ਦਿਨੀ, ਹਫ਼ਤੇਵਾਰ ਜਿਹੜੀਆਂ ਮਾਰਕੀਟਸ ਲੱਗਦੀਆਂ, ਤਾਂ ਉਹ ਮਾਰਕੀਟ ਆਰਗੇਨਾਈਜ਼ ਕਰਕੇ ਵੀ ਇਹਨਾਂ ਦੇ ਪ੍ਰੋਡਕਟ ਹੈਗੇ ਜਿਹੜੇ ਬਣਾਉਂਦੇ ਆ, ਉਹ ਉੱਥੇ ਇਹਨਾਂ ਦੀ ਸੇਲ ਹੈਗੀ ਜਿਹੜੀ ਉਹ ਵਧਾਈ ਜਾ ਸਕਦੀ ਹੈ। ਤੇ ਜੇਕਰ ਕਿਸੇ ਨੇ ਤੁਹਾਡੇ ਤੋਂ ਇਹ ਅਚਾਰ, ਚਟਨੀਆਂ, ਮੁਰੱਬੇ, ਸਕੈਸ਼, ਜੈਮ ਜਾਂ ਫਿਰ ਬਹੁਤ ਸਾਰੇ ਗੁਣ ਹੈ ਜਿਹਦੇ ਵਿੱਚ ਤੁਹਾਡਾ ਹੇਅਰ ਆਇਲ ਹੈ, ਜੇ ਇਹ ਪ੍ਰੋਡਕਟ ਕਿਸੇ ਨੇ ਖਰੀਦਣੇ ਹੋਣ ਤਾਂ ਤੁਹਾਡੇ ਤੱਕ ਕਿਵੇਂ ਪਹੁੰਚ ਕਰੇ ਜੀ ਉਹ?
ਸਰ, ਸਾਡਾ ਮਾਰਕਾ ਲੱਗਿਆ ਹੋਇਆ, ਨੰਬਰ ਦਿੱਤਾ ਹੋਇਆ ਸਪੈਸ਼ਲੀ ਤੌਰ 'ਤੇ, ਸਾਨੂੰ ਫੋਨ ਕਰ ਸਕਦੇ ਆ ਅਤੇ ਸਾਡੇ ਤੋਂ ਇਹ ਸਮਾਨ ਖਰੀਦ ਸਕਦੇ ਆ ਜੀ।
ਜੀ, ਤਾਂ ਵੇਖਣ ਵਾਲਿਆਂ ਨੂੰ ਆਪਣਾ ਤੁਸੀਂ ਫੋਨ ਨੰਬਰ ਦੱਸ ਦਿਓ ਤਾਂ ਕਿ ਉਹ ਉਸ ਫੋਨ ਨੰਬਰ ਤੇ ਪਹੁੰਚ ਕਰ ਸਕਣ।
ਦੋਸਤੋ, ਤਕਨੀਕੀ ਖਰਾਬੀ ਦੇ ਕਰਕੇ ਇੱਥੇ ਵੀਡੀਓ ਦੀ ਆਵਾਜ਼ ਆ ਜਿਹੜੀ ਉਹ ਰੁਕ ਗਈ ਹੈ, ਪਰ ਇੱਕ ਸੁਨੇਹਾ ਤੁਹਾਨੂੰ ਦੇ ਦਈਏ ਕਿ ਜੇਕਰ ਅਸੀਂ ਇਹਨਾਂ ਬੀਬੀਆਂ ਦੇ ਨਾਲ ਜੁੜਨਾ ਹੈ, ਚਾਹੇ ਅਸੀਂ ਅਚਾਰ, ਚਟਨੀਆਂ, ਮੁਰੱਬੇ, ਸਕੈਸ਼, ਜੈਮ, ਜਿਹੜੇ ਇਹਨਾਂ ਨੇ ਹੋਰ ਵੀ ਅਨੇਕਾਂ ਪਦਾਰਥ ਆਉਣ ਵਾਲੇ ਸਮੇਂ ਦੇ ਵਿੱਚ ਬਣਾਉਣੇ ਆ, ਤਾਂ ਦੋਸਤੋ ਪਝੱਤਰ ਜ਼ੀਰੋ ਬਿਆਸੀ ਛਿਆਨਵੇਂ ਅੱਠ ਸੌ ਪੂਰਾ, ਪਝੱਤਰ ਜ਼ੀਰੋ ਬਿਆਸੀ ਛਿਆਨਵੇਂ ਅੱਠ ਸੌ ਪੂਰਾ ਇਸ ਕਿਸਾਨ ਸੁਆਣੀ ਸੁਖਵੰਤ ਕੌਰ ਦਾ ਨੰਬਰ ਹੈ। ਆਪਾਂ ਇਸ ਨੰਬਰ ਤੇ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹਾਂ। ਜੇਕਰ ਅਸੀਂ ਘਰੇ ਵੀ ਕਿਸੇ ਕਿਸਮ ਦਾ ਅਚਾਰ ਪਾਉਣਾ ਤਾਂ ਉਹਦੇ ਬਾਰੇ ਵੀ ਜਾਣਕਾਰੀ ਸੁਖਵੰਤ ਕੌਰ ਸਾਨੂੰ ਫੋਨ ਤੇ ਦੇ ਸਕਦੇ ਆ। ਦੋਸਤੋ, ਅਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ, ਬਹੁਤ ਸਾਰੀਆਂ ਵੀਡੀਓ ਨੂੰ ਅਸੀਂ ਸ਼ੇਅਰ ਵੀ ਕਰਦੇ ਹਾਂ, ਪਰ ਜਿਹੜੀਆਂ ਇਹ ਬੀਬੀਆਂ ਕੰਮ ਕਰਦੀਆਂ, ਨਰੇਗਾ ਦੀ ਦਿਹਾੜੀ ਤੇ ਵੀ ਜਾਂਦੀਆਂ, ਤਾਂ ਜੇਕਰ ਅਸੀਂ ਇਹਨਾਂ ਦੀ ਵੀਡੀਓ ਸ਼ੇਅਰ ਕਰਦੇ ਹਾਂ, ਕੋਈ ਸੱਜਣ ਮਿੱਤਰ ਇਹਨਾਂ ਤੋਂ ਅਚਾਰ, ਚਟਨੀਆਂ, ਜੈਮ ਖਰੀਦਣ ਵਾਲਾ ਮਿਲ ਜਾਂਦਾ, ਜਾਂ ਫਿਰ ਇਹਨਾਂ ਨੂੰ ਕੋਈ ਨਾ ਕੋਈ ਹੋਰ ਸਹਾਰਾ ਮਿਲ ਜਾਂਦਾ ਇਹਨਾਂ ਦੇ ਕੰਮ ਨੂੰ ਵਧਾਉਣ ਵਾਸਤੇ। ਤਾਂ ਦੋਸਤੋ, ਚੈਨਲ Punjab Aala Podcast ਦੀ ਇਹ ਵੀਡੀਓ ਤੁਸੀਂ ਸ਼ੇਅਰ ਕਰ ਸਕਦੇ ਹੋ ਜੇ ਤੁਸੀਂ ਇਹਨਾਂ ਬੀਬੀਆਂ ਦਾ ਸਹਿਯੋਗ ਕਰਨਾ ਚਾਹੁੰਦੇ ਹੋ, ਜਿਹੜੀਆਂ ਨਰੇਗਾ ਦੀਆਂ ਦਿਹਾੜੀਆਂ ਤੇ ਵੀ ਜਾਂਦੀਆਂ ਨੇ ਤੇ ਨਾਲ ਨਾਲ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਇਹ ਛੋਟੇ-ਛੋਟੇ ਕੰਮਾਂ ਤੋਂ ਇਹ ਕਮਾਈ ਹਾਸਲ ਕਰ ਰਹੀਆਂ। ਛੋਟੇ-ਛੋਟੇ ਕੰਮ ਇਸ ਕਰਕੇ ਆ ਕਿਉਂਕਿ ਵੱਡਾ ਪੈਸਾ ਇਹ ਬੀਬੀਆਂ ਨਹੀਂ ਲਾ ਸਕਦੀਆਂ। ਸਰਕਾਰ ਤੋਂ ਕੀ ਇਹਨਾਂ ਦੀ ਮੰਗ ਆ, ਉਹ ਵੀ ਤੁਸੀਂ ਦੇਖ ਲਈ ਹੈ ਵੀ ਇਹ ਪੇਂਡੂ ਖੇਤਰ ਦੇ ਵਿੱਚ ਹੈ, ਸ਼ਹਿਰੀ ਖੇਤਰ ਦੇ ਵਿੱਚ ਇਹਨਾਂ ਦਾ ਸਮਾਨ ਵੱਧ ਵਿਕੇ, ਇਸ ਕਰਕੇ ਇਹ ਉੱਥੇ ਜਾਣਾ ਚਾਹੁੰਦੇ ਆ ਤੇ ਉੱਥੇ ਕੋਈ ਨਾ ਕੋਈ ਦੁਕਾਨ ਲੈ ਕੇ ਕੰਮ ਕਰਨਾ ਚਾਹੁੰਦੇ ਆ। ਤਾਂ ਦੋਸਤੋ, ਇਹ Punjab Aala Podcast ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਇਹ ਸਾਡੇ ਤੱਕ ਆਪਣੀ ਪ੍ਰਤੀਕਿਰਿਆ ਜ਼ਰੂਰ ਪਹੁੰਚਾਉਣਾ। ਚੈਨਲ Punjab Aala Podcast ਦੇ ਨਾਲ ਜੁੜੇ ਰਹੋ ਤੇ ਜੁੜਨ ਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਵੀ ਤੁਸੀਂ ਨੱਪ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਆ ਜਿਹੜੀ ਉਹਦੀ ਖਬਰਸਾਰ ਵੀ ਮਿਲ ਜੇ। ਬਹੁਤ ਬਹੁਤ ਧੰਨਵਾਦ।